ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ Ajmer Singh ਜੀ ਦੀਆਂ ਕਿਤਾਬਾਂ ਦਿਖਾ ਰਹੇ ਹਾਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸ਼ਹੀਦ ਜਸਵੰਤ ਸਿੰਘ ਖਾਲੜਾ, Khadku lehra de ang sang, VIHVI SADI DI SIKH RAJNEETI, SAHEED KARTAR SINGH SARABHA, 1984, GADRI BABE KAUN SAN, ਕਿਸ ਬਿਧ ਰੁਲੀ ਪਾਤਸ਼ਾਹੀ ਤੇ ਸਿੱਖਾਂ ਦੀ ਸਿਧਾਂਤਿਕ ਘੇਰਾਬੰਦੀ। ਇਹ ਸਾਰੀਆਂ ਕਿਤਾਬਾਂ ਸਾਡੇ ਕੋਲ ਮੌਜੂਦ ਹੈ। ਤੁਸੀਂ ਇਹਨਾਂ ਚੋਂ ਕੋਈ ਵੀ ਕਿਤਾਬ ਖਰੀਦਣਾ ਚਾਹੁੰਦੇ ਹੋ ਜਾਂ ਪੂਰਾ ਸੈੱਟ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਸ਼ਹੀਦ ਜਸਵੰਤ ਸਿੰਘ ਖਾਲੜਾ, Khadku lehra de ang sang, VIHVI SADI DI SIKH RAJNEETI, Kartar Singh Sarabha. ਸਾਡੀ ਵੈਬਸਾਈਟ ਦਾ ਨਾਮ ਹੈ Kharikitab.com। ਉੱਥੋਂ ਤੁਸੀਂ ਇਹ ਪੂਰਾ ਸੈੱਟ ਵੀ ਖਰੀਦ ਸਕਦੇ ਹੋ ਤੇ COD ਵੀ ਹੈਗੀ ਹੈ ਸਾਡੇ ਕੋਲੇ, ਪ੍ਰੀਪੇਡ ਆਪਸ਼ਨ ਵੀ ਹੈਗੀ ਹੈ। ਪੇਮੈਂਟ ਤੁਸੀਂ ਚਾਹੇ ਪਹਿਲਾਂ ਦੇ ਦਿਓ, ਚਾਹੇ ਬਾਅਦ ਚ ਦੇ ਦਿਓ। Kharikitab.com ਸਾਡੀ ਵੈਬਸਾਈਟ ਹੈ ਤੇ ਸਾਡਾ ਨੰਬਰ ਹੈਗਾ WhatsApp ਦਾ 7740060942। ਤੁਸੀਂ ਮੰਡੇ, ਸੰਡੇ ਕਿਸੇ ਵੀ ਦਿਨ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ, ਕੋਈ ਵੀ ਦਿਨ ਹੋਵੇ, ਤੇ ਕੋਈ ਜ਼ਰੂਰੀ ਗੱਲ ਹੋਵੇ ਤਾਂ ਕਾਲ ਵੀ ਕਰ ਸਕਦੇ ਹੋ। ਬਾਕੀ ਤੁਹਾਡਾ ਆਰਡਰ ਵੈਬਸਾਈਟ ਤੇ ਵੀ ਲੈ ਲਾਂਗੇ ਅਸੀਂ ਤੇ WhatsApp ਤੇ ਵੀ ਲੈ ਲਾਂਗੇ। WhatsApp number 7740060942 ਤੇ ਵੈਬਸਾਈਟ ਦਾ ਨਾਮ ਹੈ Kharikitab.com ਤੇ ਇਸ ਪੂਰੇ ਸੈੱਟ ਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਉੱਥੋਂ ਜਾ ਕੇ ਵੀ ਤੁਸੀਂ ਇਹ ਕਿਤਾਬਾਂ ਬਾਏ ਕਰ ਸਕਦੇ ਹੋ। ਧੰਨਵਾਦ।